ਸਤਿ ਸ਼੍ਰੀ ਅਕਾਲ ਜੀ, Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਆਂਵਲੇ ਦੀ ਖੱਟੀ ਮਿੱਠੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਚਟਨੀ। ਇਹ ਜਿਹੜੀ ਚਟਨੀ ਹੈਗੀ ਹੈ, ਇਸ ਦੇ ਵਿੱਚ ਆਂਵਲਿਆਂ ਦਾ ਇਸਤੇਮਾਲ ਹੀ ਕੀਤਾ ਗਿਆ ਹੈ ਤੇ ਆਂਵਲੇ ਜਿਹੜੇ ਹੈਗੇ ਨੇ ਆਪਣੇ ਸਰੀਰ ਦੇ ਵਿੱਚ ਖੂਨ ਦੀ ਕਮੀ ਨੂੰ ਪੂਰਾ ਕਰਦੇ ਨੇ, ਵਾਲਾਂ ਨੂੰ ਝੜਨ ਤੋਂ ਰੋਕਦੇ ਨੇ ਤੇ ਸਕਿਨ ਦੇ ਲਈ ਵੀ ਇਹ ਬਹੁਤ ਜ਼ਿਆਦਾ ਵਧੀਆ ਨੇ ਤੇ ਅੱਖਾਂ ਦੀ ਰੋਸ਼ਨੀ ਦੇ ਲਈ ਵੀ ਬਹੁਤ ਵਧੀਆ ਨੇ। ਇਸ ਦੇ ਬਹੁਤ ਜ਼ਿਆਦਾ ਫਾਇਦੇ ਨੇ ਤੇ ਇਹ ਟੇਸਟੀ ਵੀ ਬਹੁਤ ਜ਼ਿਆਦਾ ਵਧੀਆ ਬਣੇਗੀ। ਤੇ ਜੇ ਮੇਰੀ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਰੈਸਿਪੀ ਮੈਂ ਇਹਦੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਆਂਵਲੇ ਦੀ ਚਟਨੀ ਬਣਾਉਣ ਵਾਸਤੇ ਇੱਥੇ ਮੈਂ 250 ਗ੍ਰਾਮ ਆਂਵਲੇ ਲੈ ਲਿੱਤੇ ਨੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ। ਹੁਣ ਇੱਕ ਬਰਤਨ ਦੇ ਵਿੱਚ ਪਾਣੀ ਪਾ ਲਵਾਂਗੇ ਤੇ ਪਾਣੀ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਆਂਵਲੇ ਪਾ ਲੈਣੇ ਨੇ। ਤੇ ਸਾਰੇ ਹੀ ਆਂਵਲੇ ਜਿਹੜੇ ਹੈਗੇ ਨੇ ਮੈਂ ਪਾਣੀ ਦੇ ਵਿੱਚ ਪਾ ਦਿੱਤੇ ਨੇ। ਤੇ ਹੁਣ ਇੱਥੇ ਆਂਵਲੇ ਪਾਉਣ ਤੋਂ ਬਾਅਦ ਇਸ ਦੇ ਵਿੱਚ ਚਮਚ ਦਾ ਚੌਥਾ ਹਿੱਸਾ ਨਮਕ ਦਾ ਪਾਵਾਂਗੇ ਤੇ ਨਾਲ ਹੀ ਚਮਚ ਦਾ ਚੌਥਾ ਹਿੱਸਾ ਹਲਦੀ ਦਾ ਪਾਵਾਂਗੇ। ਇਹਨਾਂ ਨੂੰ ਮਿਕਸ ਕਰ ਲਵਾਂਗੇ ਤੇ ਹੁਣ ਗੈਸ ਦੀ ਫਲੇਮ ਨੂੰ ਔਨ ਕਰਾਂਗੇ। ਤੇ ਗੈਸ ਦੀ ਫਲੇਮ ਜਿਹੜੀ ਹੈਗੀ ਹੈ ਆਪਾਂ ਬਿਲਕੁਲ ਲੋ ਰੱਖਣੀ ਹੈ, ਇਸ ਨੂੰ ਬਿਲਕੁਲ ਵੀ ਹਾਈ ਨਹੀਂ ਕਰਨਾ। ਤੇ ਤੁਸੀਂ ਦੇਖੋ ਇੱਥੇ ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ ਹੋਈ ਹੈ ਤੇ ਹੁਣ ਇਸ ਨੂੰ ਢੱਕ ਕੇ 8 ਮਿੰਟ ਤੱਕ ਲੋ ਫਲੇਮ ਤੇ ਹੀ ਪੱਕਣ ਦਵਾਂਗੇ। ਤੇ ਜਿਹੜਾ ਢੱਕਣ ਹੈਗਾ ਇਸ ਨੂੰ ਥੋੜਾ ਜਿਹਾ ਆਪਾਂ ਓਪਨ ਹੀ ਰਹਿਣ ਦੇਣਾ। ਤੇ 8 ਮਿੰਟ ਤਕਰੀਬਨ ਮੈਨੂੰ ਇੱਥੇ ਹੋ ਗਏ ਹੋਏ ਨੇ ਇਸ ਨੂੰ ਪਕਾਉਂਦੇ ਹੋਏ ਤੇ ਇੱਕ ਵਾਰੀ ਇਸ ਨੂੰ ਖੋਲ ਕੇ ਚੈੱਕ ਕਰ ਲੈਂਦੇ ਆ। ਤੇ ਤੁਸੀਂ ਦੇਖੋ ਹੁਣ ਆਂਵਲਿਆਂ ਨੂੰ ਪੱਕਦੇ ਹੋਏ 8 ਮਿੰਟ ਹੋ ਗਏ ਹੋਏ ਨੇ ਤੇ ਆਂਵਲਿਆਂ ਦਾ ਕਲਰ ਜਿਹੜਾ ਹੈਗਾ ਉਹ ਚੇਂਜ ਹੋ ਚੁੱਕਾ ਹੋਇਆ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਗਲ ਚੁੱਕਾ ਹੋਇਆ। ਹੁਣ ਇਹਨਾਂ ਨੂੰ ਛਾਣ ਕੇ ਆਂਵਲੇ ਅਲੱਗ ਕਰ ਲਵਾਂਗੇ ਤੇ ਆਂਵਲਿਆਂ ਨੂੰ ਠੰਡਾ ਹੋਣ ਦਵਾਂਗੇ। ਤੇ ਇੱਥੇ ਆਂਵਲੇ ਜਿਹੜੇ ਹੈਗੇ ਨੇ ਦੇਖੋ ਮੈਂ ਛਾਣ ਕੇ ਅਲੱਗ ਕਰ ਲਿੱਤੇ ਹੋਏ ਨੇ ਤੇ ਇਹਨਾਂ ਨੂੰ ਠੰਡਾ ਹੋਣ ਦਿੱਤਾ ਤੇ ਸਾਰੇ ਹੀ ਆਂਵਲਿਆਂ ਤੇ ਇਸ ਤਰੀਕੇ ਦੇ ਨਾਲ ਕਰੈਕਸ ਆ ਗਏ ਨੇ, ਮਤਲਬ ਕਿ ਇਹ ਜਿਹੜੇ ਆਂਵਲੇ ਹੈਗੇ ਨੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਗਲ ਚੁੱਕੇ ਨੇ। ਤੇ ਦੇਖੋ ਕਿੰਨੇ ਹੀ ਵਧੀਆ ਤਰੀਕੇ ਦੇ ਨਾਲ ਇਸ ਦੇ ਪੀਸ ਹੋ ਰਹੇ ਨੇ। ਜਿਹੜੇ ਇਸ ਦੇ ਬੀਜ ਹੈਗੇ ਨੇ ਆਪਾਂ ਅਲੱਗ ਕਰ ਲਵਾਂਗੇ। ਤੇ ਸਾਰੇ ਹੀ ਆਂਵਲਿਆਂ ਦੇ ਮੈਂ ਇੱਥੇ ਪੀਸ ਕਰ ਲਿੱਤੇ ਨੇ ਤੇ ਇਹਨਾਂ ਨੂੰ ਹੱਥ ਦੇ ਨਾਲ ਹੀ ਇਸ ਤਰ੍ਹਾਂ ਹਲਕਾ ਹਲਕਾ ਜਿਹਾ ਮੈਸ਼ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਮੈਸ਼ਰ ਨਾਲ ਵੀ ਮੈਸ਼ ਕਰ ਸਕਦੇ ਹੋ, ਪਰ ਇਹ ਇੰਨੇ ਜ਼ਿਆਦਾ ਸੌਫਟ ਹੋ ਗਏ ਹੋਏ ਨੇ ਕਿ ਹੱਥ ਦੇ ਨਾਲ ਹੀ ਆਸਾਨੀ ਦੇ ਨਾਲ ਮੈਸ਼ ਹੋ ਰਹੇ ਨੇ। ਬਹੁਤ ਜ਼ਿਆਦਾ ਇਹਨਾਂ ਨੂੰ ਮੈਸ਼ ਨਹੀਂ ਕਰਨਾ, ਹਲਕਾ ਹਲਕਾ ਜਿਹਾ ਹੀ ਮੈਸ਼ ਕਰਨਾ ਹੈ। ਤੇ ਸਾਰੇ ਹੀ ਆਂਵਲੇ ਜਿਹੜੇ ਹੈਗੇ ਨੇ ਮੈਂ ਮੈਸ਼ ਕਰ ਲਿੱਤੇ ਨੇ ਇੱਥੇ। ਤੇ ਹੁਣ ਇਹਨਾਂ ਨੂੰ ਤੜਕਾ ਲਗਾਉਂਦੇ ਆ ਤੇ ਖੱਟੀ ਮਿੱਠੀ ਚਟਪਟੀ ਇਸ ਦੀ ਚਟਨੀ ਬਣਾਉਂਦੇ ਆ। ਤੇ ਹੁਣ ਇੱਕ ਬਰਤਨ ਦੇ ਵਿੱਚ ਮੈਂ 1 ਚਮਚ ਤੇਲ ਪਾ ਕੇ ਇਸ ਨੂੰ ਗਰਮ ਕਰ ਲਿੱਤਾ। ਇਸ ਦੇ ਵਿੱਚ ਮੈਂ ਅੱਧਾ ਚਮਚ ਜੀਰਾ ਤੇ ਅੱਧਾ ਚਮਚ ਸੌਂਫ ਪਾ ਲਿੱਤੇ ਨੇ ਤੇ ਫਲੇਮ ਆਪਾਂ ਇੱਥੇ ਲੋ ਹੀ ਰੱਖਾਂਗੇ। ਸਾਰੀ ਚਟਨੀ ਲੋ ਫਲੇਮ ਦੇ ਉੱਪਰ ਹੀ ਬਣਾਵਾਂਗੇ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਭੁੰਨ ਲੈਣਾ।
ਜਦੋਂ ਇਹਨਾਂ ਦਾ ਕਲਰ ਹਲਕਾ ਜਿਹਾ ਚੇਂਜ ਹੋ ਜਾਏਗਾ, ਉਦੋਂ ਤੱਕ ਹੀ ਇਹਨਾਂ ਨੂੰ ਆਪਾਂ ਭੁੰਨ ਲੈਣਾ। ਤਕਰੀਬਨ 1 ਮਿੰਟ ਹੀ ਲੱਗਣਾ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਣਾ। ਤੇ ਜੀਰੇ ਅਤੇ ਸੌਂਫ ਦਾ ਕਲਰ ਹਲਕਾ ਜਿਹਾ ਚੇਂਜ ਹੋ ਗਿਆ। ਹੁਣ ਇਸ ਦੇ ਵਿੱਚ ਆਪਾਂ ਆਮਲੇ ਪਾ ਲਵਾਂਗੇ, ਜਿਹੜੇ ਕਿ ਦਰਦਰੇ ਜਿਹੇ ਮੈਸ਼ ਕਰਕੇ ਰੱਖੇ ਹੋਏ ਨੇ। ਤੇ ਆਮਲਿਆਂ ਨੂੰ ਜੀਰੇ ਤੇ ਸੌਂਫ ਦੇ ਨਾਲ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਵਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਇਹ ਜਿਹੜੀ ਚਟਨੀ ਹੈਗੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਤੇ ਆਮਲਿਆਂ ਨੂੰ ਸੌਂਫ ਤੇ ਜੀਰੇ ਨਾਲ ਚੰਗੀ ਤਰ੍ਹਾਂ ਮੈਂ ਮਿਕਸ ਕਰ ਲਿੱਤਾ ਹੈ। ਹੁਣ ਜਿੰਨੇ ਆਪਾਂ ਆਮਲੇ ਲਏ ਨੇ, ਮਤਲਬ ਕਿ ਆਪਾਂ 250 ਗ੍ਰਾਮ ਆਮਲੇ ਲਏ ਨੇ, ਤੇ ਇੱਥੇ 250 ਗ੍ਰਾਮ ਗੁੜ ਦਾ ਹੀ ਇਸਤੇਮਾਲ ਕਰਾਂਗੇ। ਤੇ ਗੁੜ ਨੂੰ ਮੈਂ ਇੱਥੇ ਹਲਕਾ ਹਲਕਾ ਜਿਹਾ ਪੀਸ ਲਿੱਤਾ ਹੋਇਆ, ਤਾਂ ਜੋ ਇਹ ਜਲਦੀ ਦੇ ਨਾਲ ਮੈਲਟ ਹੋ ਜਾਵੇ। ਤੇ ਹੁਣ ਆਪਾਂ ਗੁੜ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਤੇ ਇਸ ਨੂੰ ਆਪਾਂ ਲਗਾਤਾਰ ਹਿਲਾਈ ਜਾਣਾ, ਬਿਲਕੁਲ ਵੀ ਇਸ ਨੂੰ ਹਿਲਾਣਾ ਛੱਡਣਾ ਨਹੀਂ ਹੈਗਾ। ਤੇ ਦੇਖੋ, ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਥੋੜੀ ਦੇਰ ਦੇ ਵਿੱਚ ਹੀ ਜਿਹੜਾ ਗੁੜ ਹੈਗਾ ਉਹਨੇ ਮੈਲਟ ਹੋਣਾ ਸ਼ੁਰੂ ਹੋ ਜਾਣਾ। ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗੇਗਾ ਇਸ ਨੂੰ ਮੈਲਟ ਹੁੰਦੇ। ਇਹ ਦੇਖੋ, ਗੁੜ ਮੈਲਟ ਹੋਣਾ ਸ਼ੁਰੂ ਹੋ ਗਿਆ ਹੋਇਆ ਤੇ ਥੋੜੀ ਦੇਰ ਦੇ ਵਿੱਚ ਹੀ ਗੁੜ ਕਾਫੀ ਹੱਦ ਤੱਕ ਮੈਲਟ ਹੋ ਚੁੱਕਾ ਹੋਇਆ। ਸਿਰਫ ਥੋੜਾ ਥੋੜਾ ਹੀ ਇਹ ਦੇਖੋ ਗੁੜ ਹੈਗਾ ਜਿਹੜਾ ਮੈਲਟ ਨਹੀਂ ਹੋਇਆ, ਬਿਲਕੁਲ ਥੋੜਾ ਜਿਹਾ ਹੀ ਰਹਿ ਗਿਆ। ਪਰ ਆਪਾਂ ਇਸੇ ਸਟੇਜ ਦੇ ਵਿੱਚ ਹੀ ਹੁਣ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ ਦਾ, ਨਾਲ ਹੀ ਇਸ ਦੇ ਪਾ ਲੈਣਾ ਅੱਧਾ ਚਮਚ ਕਾਲੀ ਮਿਰਚ ਪਾਊਡਰ। ਤੇ ਹੁਣ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ। ਇਹ ਮੈਂ ਰੰਗਤ ਦੇ ਲਈ ਪਾਈ ਹੈ, ਇਹਦੇ ਨਾਲ ਚਟਨੀ ਦੀ ਰੰਗਤ ਬਹੁਤ ਵਧੀਆ ਆਉਂਦੀ ਹੈ। ਤੇ ਇੱਕ ਚੁਟਕੀ ਇਸ ਦੇ ਵਿੱਚ ਹਿੰਗ ਵੀ ਪਾ ਲਵਾਂਗੇ। ਹਿੰਗ ਹਾਜ਼ਮੇ ਦੇ ਲਈ ਵੀ ਵਧੀਆ ਹੁੰਦੀ ਹੈ ਤੇ ਇਸ ਦਾ ਫਲੇਵਰ ਵੀ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਦੇਖਣਾ ਇਸ ਦੇ ਸਾਈਡਸ ਤੇ ਹਲਕੇ ਹਲਕੇ ਬਬਲਸ ਆਣੇ ਸ਼ੁਰੂ ਹੋ ਜਾਣਗੇ। ਤੁਸੀਂ ਦੇਖੋ, ਗੁੜ ਵੀ ਸਾਰਾ ਮੈਲਟ ਹੋ ਚੁੱਕਾ ਹੈ ਤੇ ਮਸਾਲੇ ਵੀ ਸਾਰੇ ਚੰਗੀ ਤਰ੍ਹਾਂ ਮਿਕਸ ਹੋ ਗਏ ਹੋਏ ਨੇ ਤੇ ਸਾਈਡ ਤੇ ਬਬਲਸ ਵੀ ਆ ਰਹੇ ਨੇ। ਹੁਣ ਮੈਂ ਤੁਹਾਨੂੰ ਚੈੱਕ ਕਰਾਨੀ ਆ, ਹਜੇ ਇਹ ਚਟਨੀ ਜਿਹੜੀ ਹੈਗੀ ਹੈ ਪਤਲੀ ਹੈ, ਹਜੇ ਇਹ ਪੂਰੀ ਤਿਆਰ ਨਹੀਂ ਹੋਈ। ਇਹ ਦੇਖੋ, ਹਜੇ ਇਹ ਚਟਨੀ ਪਤਲੀ ਹੈ, ਇਸ ਚਟਨੀ ਦੇ ਸਾਈਡ ਤੇ ਬਬਲਸ ਵੀ ਆ ਰਹੇ ਨੇ। ਇਸ ਦਾ ਮਤਲਬ ਇਹ ਹੈ ਕਿ ਜਿਵੇਂ ਹੀ ਬਬਲਸ ਆਣਗੇ ਤਾਂ ਉਸ ਤੋਂ ਬਾਅਦ ਆਪਾਂ ਇਸ ਨੂੰ ਸਿਰਫ 2 ਮਿੰਟ ਹੋਰ ਪਕਾਉਣਾ ਤਾਂ ਜੋ ਇਹ ਗਾੜ੍ਹੀ ਹੋ ਜੇ। ਇਸ ਨੂੰ ਗਾੜ੍ਹੀ ਹੁੰਦੇ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, 2 ਮਿੰਟ ਹੀ ਹੋਰ ਲੱਗਣੇ ਨੇ। ਬਸ ਇਸ ਗੱਲ ਦਾ ਧਿਆਨ ਰੱਖਣਾ ਕਿ ਬਬਲਸ ਆਉਣ ਤੋਂ ਬਾਅਦ ਆਪਾਂ 2 ਮਿੰਟ ਹੀ ਹੋਰ ਪਕਾਵਾਂਗੇ। ਇਹ ਦੇਖੋ, ਮੈਨੂੰ 1 ਮਿੰਟ ਹੋ ਗਿਆ ਹੋਇਆ ਇਸ ਨੂੰ ਪਕਾਉਂਦੇ ਹੋਏ ਤੇ ਚਟਨੀ ਥੋੜੀ ਜਿਹੀ ਗਾੜ੍ਹੀ ਹੋ ਗਈ ਹੈ ਤੇ 1 ਮਿੰਟ ਹੋਰ ਪਕਾਵਾਂਗੇ, ਮਤਲਬ ਕਿ ਟੋਟਲ 2 ਮਿੰਟ। ਹੁਣ 2 ਮਿੰਟ ਹੋ ਗਏ ਹੋਏ ਨੇ, ਚਟਨੀ ਜਿਹੜੀ ਹੈਗੀ ਹੈ ਗਾੜ੍ਹੀ ਹੋ ਚੁੱਕੀ ਹੋਈ ਹੈ। ਇਹ ਦੇਖੋ, ਚਟਨੀ ਅੱਗੇ ਨਾਲੋਂ ਕਾਫੀ ਜ਼ਿਆਦਾ ਗਾੜ੍ਹੀ ਹੋ ਗਈ ਹੋਈ ਹੈ ਤੇ ਹੁਣ ਇਸ ਨੂੰ ਆਪਾਂ ਠੰਡਾ ਹੋਣ ਦੇਵਾਂਗੇ। ਇਸ ਤੋਂ ਜ਼ਿਆਦਾ ਇਸ ਨੂੰ ਨਹੀਂ ਪਕਾਉਣਾ, ਜੇ ਚਟਨੀ ਨੂੰ ਜ਼ਿਆਦਾ ਪਕਾ ਦਿੱਤਾ ਤਾਂ ਇਹ ਬਹੁਤ ਜ਼ਿਆਦਾ ਹਾਰਡ ਹੋ ਜਾਣੀ ਹੈ।
ਤੇ ਤੁਸੀਂ ਦੇਖੋ, ਚਟਨੀ ਜਿਵੇਂ ਹੀ ਠੰਡੀ ਹੋਈ ਤੇ ਇਹ ਥੋੜੀ ਜਿਹੀ ਗਾੜ੍ਹੀ ਹੋ ਗਈ ਏ। ਇਸ ਨੂੰ ਓਵਰ ਨਹੀਂ ਆਪਾਂ ਪਕਾਣਾ, ਨਹੀਂ ਤਾਂ ਇਹ ਬਹੁਤ ਜ਼ਿਆਦਾ ਹਾਰਡ ਹੋ ਜਾਂਦੀ ਹੈ ਫਿਰ। ਚਟਨੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਏ। ਤੇ ਹੁਣ ਇਸ ਚਟਨੀ ਦਾ ਸਵਾਦ ਆਪਾਂ ਹੋਰ ਜ਼ਿਆਦਾ ਵਧਾਵਾਂਗੇ। ਹੋਰ ਜ਼ਿਆਦਾ ਸਵਾਦ ਵਧਾਉਣ ਦੇ ਲਈ ਇਸ ਦੇ ਵਿੱਚ ਹੁਣ ਮੈਂ ਪਾਵਾਂਗੀ ਮਗਜ। ਮਗਜ ਪਾਉਣ ਦੇ ਨਾਲ ਚਟਨੀ ਦਾ ਸਵਾਦ ਹੋਰ ਜ਼ਿਆਦਾ ਵੱਧ ਜਾਏਗਾ। ਮਗਜ ਪਾਣੇ ਬਿਲਕੁਲ ਆਪਸ਼ਨਲ ਨੇ, ਤੁਸੀਂ ਚਾਹੋ ਤਾਂ ਇਸ ਨੂੰ ਪਾ ਸਕਦੇ ਹੋ ਜਾਂ ਤੁਸੀਂ ਚਾਹੋ ਤਾਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਤੇ ਤੁਸੀਂ ਦੇਖੋ ਕਿ ਮੈਂ ਜਿਵੇਂ ਹੀ ਮਗਜ ਪਾਏ ਨੇ, ਚਟਨੀ ਦੀ ਰੰਗਤ ਹੋਰ ਜ਼ਿਆਦਾ ਵਧੀਆ ਹੋ ਗਈ ਹੈ। ਤੇ ਇਸ ਚਟਨੀ ਨੂੰ ਤੁਸੀਂ 2 ਮਹੀਨੇ ਲਈ ਫਰਿੱਜ ਦੇ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਖੱਟੀ ਮਿੱਠੀ ਚਟਨੀ ਹੈ ਬਣ ਕੇ ਤਿਆਰ ਹੋ ਗਈ ਹੈ। ਇਸ ਦੇ ਵਿੱਚੋਂ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ। ਇਹ ਚਟਨੀ ਤੁਸੀਂ ਫੁਲਕੇ, ਪਰੌਂਠੇ ਜਾਂ ਫਿਰ ਬ੍ਰੈਡ ਦੇ ਨਾਲ ਵੀ ਖਾ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਇਸ ਚਟਨੀ ਦੇ ਫਾਇਦੇ ਤਾਂ ਹਨ, ਪਰ ਇਹ ਸਵਾਦ ਵੀ ਬਹੁਤ ਹੈ। ਇਸ ਨੂੰ ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਫਿਰ ਤੋਂ ਮਿਲਾਂਗੀ ਇੱਕ ਨਵੀਂ ਰੈਸਿਪੀ ਦੇ ਨਾਲ, ਤੇ ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।